ਹੈਲੋ, ਇਹ ਕੀ ਕਰਨ ਡਿਆ ਵਾ?
ਹਾਂ, ਤੂੰ ਕੀ ਲੈਣਾ ਯਾਰ, ਦੱਸ ਮੈਨੂੰ।
ਹੈਂ?
ਤੂੰ ਕੀ ਲੈਣਾ? ਹੱਚ ਕਹਿੰਦੀ ਤੂੰ ਉਹ ਵੀਡੀਓ ਉਹ
ਨਹੀਂ, ਇਹ ਡੱਕੇ ਜੇ ਕਾਹਤੋਂ ਮਾਰੀ ਜਾਂਦਾ ਰੂੜੀ ਵਿੱਚ?
ਯਾਰ ਮੈਂ ਸ਼ੰਖੀਆਂ ਲੱਭਣਾ, ਉਹ ਜਿਹੜੇ ਉਹ ਨਹੀਂ ਸਬਜ਼ੀ ਜੀ ਬਣਾ ਦਿੰਦੇ ਆ। ਤੂੰ ਵੀਡੀਓ ਵੇਖੀ ਨਹੀਂ ਸੀ? ਤੇਰੇ ਕੋਲ ਤਾਂ ਕੈਮਰਾ ਹੈ, ਵੀਡੀਓ ਵੇਖੀ ਨਾ ਸਬਜ਼ੀ ਬਣਾ ਦਿੰਦੇ ਜਿਹੜੇ।
ਅੱਛਾ, ਉਹ ਜਿਹੜੇ ਸੰਖਾਂ ਦੀ ਸਬਜ਼ੀ ਜੀ ਬਣਾਉਂਦੇ ਆ, ਉਹ ਫੂਡ ਜਿਹਾ ਤਿਆਰ ਕਰਦੇ ਆ, ਡਿਸ਼ ਜੀ ਇੱਕ ਤਿਆਰ ਕਰਦੇ ਆ।
ਆ ਤੇ ਮੈਂ ਤਾਂ ਇਹ ਵੇਖਣਾ। ਹਾਂ ਹਾਂ, ਉਹ ਵੇਖੀ ਵੀਡੀਓ ਤੂੰ?
ਹਾਂ, ਮੈਂ ਵੀ ਵੇਖੀ ਆ ਉਹ।
ਉਹ ਵੇਲਾ ਮੈਂ ਕਿਹਾ ਚੱਲ ਲੱਭ ਲਈ, ਆਪਾਂ ਹੀ ਬਣਾ ਲਾਂਗੇ।
ਅੱਛਾ, ਠੀਕ ਆ, ਠੀਕ ਆ।
ਹਾਂ, ਉਹ ਤਾਂ ਮੈਂ ਲੱਭਦਾ ਪਿਆ ਸੀ ਆਵੇ ਇਹਦੇ ਵਿੱਚੋਂ।
ਅੱਛਾ, ਤੇ ਉਹ ਸਬਜ਼ੀ ਯਾਰ ਖਾਣ ਜੋਗਾ ਉਹ ਯਾਰ?
ਹਾਂ, ਉਹ ਹੈ ਉਹ ਯਾਰ ਕਹੀ ਤਾਂ ਜਾਂਦੇ ਨੇ, ਮੈਂ ਵੀ ਆਖਿਆ ਲੈ ਲਈ ਟੇਸਟ ਸਵਾਦ ਜਾਂ ਕਿਹੋ ਜਿਹਾ।
ਅੱਛਾ, ਠੀਕ ਆ, ਠੀਕ ਆ। ਤੇ ਉਹ ਤਾਂ ਯਾਰ ਸੰਖ ਰੂੜੀ 'ਚ ਥੋੜ੍ਹਾ ਲੱਭਦੇ ਹੁੰਦੇ ਆ, ਉਹ ਤਾਂ ਛੱਪੜਾਂ ਤੋਂ ਮਿਲਨੇ ਆ ਆਪਾਂ ਨੂੰ, ਛੱਪੜਾਂ ਦੇ ਕਿਨਾਰੇ ਤੋਂ ਮਿਲਨੇ ਆ ਸਬਜ਼ੀ।
ਹਾਂ, ਛੱਪੜਾਂ ਮਿਲਣੇ ਨੇ ਉਹ।
ਹਾਂ, ਛੱਪੜ ਤੋਂ ਨਹੀਂ ਸੰਖ ਮਿਲਦਾ ਹੁੰਦਾ, ਇੱਥੋਂ ਥੋੜ੍ਹਾ ਮਿਲਣਾ ਸੰਖ ਉਹ।
ਮੈਨੂੰ ਤਾਂ ਪੁਰਾਣੇ ਬੰਦੇ ਨੇ ਕਿਹਾ, ਕਹਿੰਦਾ ਯਾਰ ਰੂੜੀ ਤੇ ਜਾ, ਉੱਥੋਂ ਮਿਲਣਗੇ ਤੈਨੂੰ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਜਿਹੜਾ ਇਹ ਪ੍ਰੋਜੈਕਟ ਲੈ ਕੇ ਆਏ ਨਾ, ਸਿਰਾ ਕਦੇ ਸੰਖਾਂ ਤੋਂ ਸਬਜ਼ੀ ਬਣਦੀ ਦੇਖੀ ਆ? ਨਹੀਂ ਦੇਖੀ ਨਾ, ਪਰ ਆਹ ਵੀਡੀਓ ਨਾਲ ਜੁੜੇ ਰਹੋ ਤੇ ਬਣੇ ਰਹੋ।
ਹਾਂ
ਵੀਡੀਓ ਸਾਈਡ ਤੇ ਪਲੇ ਹੋ ਰਹੀ ਆ ਦੋਸਤੋ, ਤੇ ਵੇਖੋ ਐਂਡ ਤਾਈਂ ਵੇਖੋ, ਫੇਰ ਵੀ ਲਾਜ਼ਮੀ ਕਰਿਓ ਦੋਸਤੋ। ਦੇਖੋ ਬਾਈ ਨਾ ਜਿਹੜੀ ਆ ਬਾਈ ਨੇ ਸਿਰਾ ਲਾ ਦੇਣਾ ਦੋਸਤੋ, ਐਂਡ ਕਰਾ ਦੇਣਾ, ਦੇਖਦੇ ਜਾਇਓ ਤੁਸੀਂ। ਪੂਰੀ ਗੱਲਬਾਤ ਆ, ਮਾਨਾ ਸਿਰੇ ਗੱਲਬਾਤ ਆ ਪੂਰੀ। ਆ ਬਾਈ ਸੰਖਾਂ ਦੀ ਟੋਕਰੀ ਛੱਪੜ ਤੋਂ ਭਰ ਰਿਹਾ ਹੁੰਦਾ ਵਾ, ਠੀਕ ਆ।
ਆਹੋ ਓਏ ਐ
ਆਹ ਦੇਖੋ, ਇਹ ਤਾਂ ਮੋਤਰਮਾ ਨਿਕਲੀ ਆ। ਬੱਲੇ ਤੇਰੇ, ਨਹੀਂ ਦੱਸਾਂ ਫੇਰ ਤਾਂ ਸਾਰੇ ਹੀ ਦੇਖਣਗੇ ਬਾਬੇ, ਕਿਉਂਕਿ ਵੇਖਿਆ ਸੰਖ ਇਕੱਠੇ ਕਰਕੇ ਹੁਣ ਤੜਕਾ ਲਾਉਣ ਲੱਗੀ ਆ ਸੰਖਾਂ ਦਾ, ਪੂਰਾ ਐਨ ਬਨ ਕੰਮ ਕਰ ਦੇਣਾ।
ਯਾਰ ਧਰਮ, ਆਏ ਹਾਏ, ਉਧਰ ਆਏ ਹਾਏ। ਹਾਂ, ਇਹਦਾ
ਤੁਸੀਂ ਕਹਿਣਾ ਇਹ ਡਿਸ਼ ਸੰਖਾਂ ਦੀ ਕਿਵੇਂ ਤਿਆਰ ਹੋ ਸਕਦੀ ਹੈ, ਕਿਵੇਂ ਸਬਜ਼ੀ ਤਿਆਰ ਹੋ ਸਕਦੀ ਹੈ। ਮੰਨਦਾ ਕਿ ਨਹੀਂ ਮੰਨਦਾ ਲਾਡੀ ਇਸ ਗੱਲ ਨੂੰ?
ਮੰਨਦਾ ਇਹ ਭਰਾਵਾ ਤਾਂ ਪੱਤੇ ਬਣਾ ਦੇਣਾ, ਕੋਈ ਹੋਰ ਚੀਜ਼ ਸਿੱਟ ਦੇਣਾ, ਲੂਣ ਮਿਰਚ ਮਸਾਲੇ ਬਣਾਉਣੀ ਹੁੰਦੀ ਹੈ ਨਾ।
ਹਾਂ, ਤੇ ਜਿਹੜੀ ਰੂੜੀ ਜੀ ਫਰੋਲੀ ਜਾਂਦਾ, ਉਹ ਇਹੀ ਚੀਜ਼ਾਂ ਲੱਭ ਰਿਹਾ ਸੀ,
ਇਹ ਤਾਂ ਯਾਰ ਮੈਨੂੰ ਵਾਕਈ ਨਹੀਂ ਬਾਈ ਲੱਭਣੀਆਂ ਖਾਣਾ ਨਾ।
ਨਹੀਂ ਲੱਭਣੀਆਂ ਦੀ ਨਾ। ਇਹ ਵੀਰੇ, ਇਹ ਜਿਹੜੀ ਚੀਜ਼ਾਂ ਸੰਖ ਛੱਪੜ ਤੋਂ ਮਿਲਦੇ ਆ, ਪਰ ਬਾਈ ਆ ਜਿਹੜੀ ਕੁੜੀ ਨੇ, ਲੜਕੀ ਨੇ ਡਿਸ਼ ਤਿਆਰ ਕਰ ਦੇਣੀ ਆ ਨਾ, ਖਾਣ ਵਾਲੀ ਸਬਜ਼ੀ ਤਿਆਰ ਕਰ ਰਹੀ ਆ, ਇੱਕ ਟਮਾਟਰ ਆਲੂ ਪਾ ਕੇ ਸਾਰਾ ਕੁਝ ਐਂਡ ਕਰਾ ਦੇਣਾ ਜਮਾ।
ਐਂਡ ਬਾਬੇ ਐਂਡ ਹਾਂ
ਤੁਸੀਂ ਬਸ ਦੇਖਦੇ ਜਾਓ ਬਣਦਾ ਕੀ ਆ, ਵੀਡੀਓ ਦੇ ਐਂਡ ਦਾ ਹੀ ਬਣੇ ਰਹੋ ਦੋਸਤੋ। ਜਿਹੜੀ ਲਾਸਟ ਵਾਲੀ ਵੀਡੀਓ ਨਾ, ਜਿਹੜੀ ਲਾਸਟ ਵਾਲੀ ਵੀਡੀਓ, ਉਹਨੂੰ ਵੀ ਦੇਖ ਕੇ ਜਾਇਓ ਲਾਜ਼ਮੀ, ਪਤਾ ਉਹਦੇ ਵਿੱਚ ਕੀ ਮਿਲਣਾ। ਤੁਸੀਂ ਫੂਡ ਘਰੇ ਤਿਆਰ ਕਰਕੇ ਨਾ ਆਸਾਨੀ ਤਰੀਕੇ ਨਾਲ, ਸਿਲੰਡਰ ਵੀ ਨਹੀਂ ਲੱਗਣਾ, ਸਿਰਾ ਕਰਾ ਦੇਣਾ ਬਾਈ ਫੂਡ ਤਿਆਰ ਕਰਨ ਵਾਲੀ ਇਹ ਚੀਜ਼, ਐਂਡ ਕਰਾ ਦਿੰਦਾ।
ਐਂਡ ਹੀ ਕਰਾ ਦਿੰਦਾ ਕਿ ਨਹੀਂ?
ਐਂਡ ਦਾ ਹੀ ਬਣੇ ਰਹੋ ਤਾਂ ਫੇਰ ਤੁਸੀਂ ਵੀਡੀਓ ਨੂੰ ਬਾਕੀ ਸ਼ੇਅਰ ਵੀ ਲਾਜ਼ਮੀ ਕਰੀ ਦੇਣਾ, ਸਾਨੂੰ ਪਤਾ ਕੀ ਕੁਛ ਚੱਲ ਰਿਹਾ।
ਵੇਖੀ ਆ, ਹਾਂ, ਉਹ ਚਿਮਚੇ ਵੀ ਸਿੱਟਤੇ ਉਹਨੇ ਵਿੱਚ।
ਆਹ ਦੇਖੋ ਟਮਾਟਰ ਆਲੂ ਸ਼ਾਲੂ ਜੇ ਸੱਟ ਕੇ ਨਾ ਸਾਰੇ ਵਿੱਚ ਤੇ ਤੜਕਾ ਦੇਣਾ ਲਾ, ਤੇ ਮਿੱਤਰੋ ਮੁੜ ਕੇ ਇਹਨੇ ਖਾਣ ਦੀ ਤਿਆਰੀ ਕਰਨੀ ਆ। ਆਏ ਹਾਏ ਹਾਏ, ਆਨੰਦ ਹੀ ਲਿਆ ਦੇਣਾ, ਕਿਆ ਬਾਤ ਆ ਬਾਈ। ਇਹ ਚੈਨਲ ਦੇ ਲੋਕ ਵੱਜਦੇ ਆ ਮਿੱਤਰੋ। ਇਹ ਤਾਂ ਵੇਖੋ ਆਪਾਂ ਤਾਂ ਸੰਖ ਦੇਖਦੇ ਨਾ ਛੱਪੜਾਂ ਦੇ, ਪਹਿਲਾਂ ਕਹਿ ਦਿੰਦੇ ਸੀ ਤੇ ਬਈ ਛੱਪੜ ਤੇ ਆ ਸੰਖ ਮਿਲ ਗਿਆ ਜਾਂ ਉਹ ਮਿਲ ਗਿਆ ਜਾਂ ਉਹ ਮਿਲ ਗਿਆ ਨਾ।
ਅਰੇ ਲਾਲੂ ਆ, ਲਾਲੂ ਲਾਲੂ ਡਿੱਗਾਂ ਲੱਗ ਪਈਆਂ। ਕਾਲੇ ਸੱਚੀ ਮੁੱਚੀ ਯਾਰ
ਆਹ ਲੈ ਬਈ ਸਬਜ਼ੀ ਤਿਆਰ ਕੀਤੀ ਆ ਇੱਕ ਸੰਖਾਂ ਦੀ, ਰੋਟੀ ਨਾਲ ਪੂਰਾ ਐਨ ਬੈਨ ਕੰਮ ਕਰਨਾ ਯਾਰ, ਰੋਟੀ ਨਾਲ ਖਾਣਾ।
ਇਹ ਰੋਟੀ ਨਾ ਖਾਣਗੇ ਇਹ।
ਆਹ ਦੇਖੋ ਜਿਹੜਾ ਸੰਖਾਂ ਦੇ ਵਿੱਚ ਜੋ ਜੀਵ ਪੈਦਾ ਹੁੰਦਾ ਨਾ ਮਿੱਤਰੋ, ਅਸਲ ਮੇ ਤਾਂ ਤੜਕਾ ਉਹਦਾ ਹੀ ਲੱਗਾ।
ਉਹ ਤੁਹਾਡੀ, ਤੂੰ ਮੈਨੂੰ ਕਿਹਾ ਦੱਸਿਆ ਨਹੀਂ,
ਸੰਖ ਨੇ ਕੋਪਲਾ ਜਿਹਾ ਸੱਟ ਦੇਣਾ ਵਾ ਤੇ ਸੰਖ ਜਿਹੜਾ ਵਾ ਮਿੱਤਰੋ, ਨਹੀਂ ਹਾਂ, ਅਸਲੀ ਜਿਹੜਾ ਵਿਚਲਾ ਜੀਵ ਹੈ ਨਾ, ਉਹ ਉਹਨੂੰ ਤੜਕਾ ਤਾਂ ਉਹਨੂੰ ਲਾਇਆ ਮਿੱਤਰੋ।
ਅਸਲੀ ਸੰਖ ਖਾਧੀ ਜਾਂਦੀ।
ਬਾਕੀ ਇਦਾਂ ਲੱਗਦਾ ਵੀ ਸੰਖਾਂ ਦੇ ਵਿੱਚੋਂ ਨਿਕਲੂਗੀ, ਪਰ ਇਹ ਮਿੱਤਰੋ ਆਪਣੇ ਤੋਂ ਹੀ ਉੱਤੇ ਆ 100 ਗੁਣਾ। ਤੇ ਦੇਖੋ ਤੁਸੀਂ ਹੁਣ ਵੇਖੋ ਖਾ ਰਹੇ ਆ ਨਾ, ਇਦਾਂ ਕੰਮ।
ਓਏ ਹੋਏ,
ਤੇ ਜਿਹੜੀ ਦੂਜੀ ਵੀਡੀਓ ਆ ਐਂਡ ਆ, ਇਹਦੇ ਉੱਤੇ ਕੁਛ ਵੀ ਨਹੀਂਗਾ, ਪਲੇ ਕਰ ਰਹੇ ਆ ਤੇ ਦੇਖੋ ਲਾਜ਼ਮੀ ਦੋਸਤੋ।
ਬੜੇ ਲੋਕੀ ਖਾਣ ਦੇ ਸ਼ੌਕੀਨ ਆ, ਭੱਜ ਭੱਜ ਕੇ ਖਾਂਦੇ ਆ ਲੋਕੀ। ਸਿਰਾ ਕਰਾ ਤੇ ਲਓ ਜੀ, ਆ ਐਂ ਤਿਆਰ ਹੁੰਦਾ ਪਾਣੀ ਆਹ ਹੁੰਦੀ ਤਰਾਈ। ਕਿਉਂ ਸਿਰਾ ਕਰਾਤਾ ਨਾ? ਬਹੁਤ ਆਸਾਨ ਯਾਰ, ਲੱਤ ਵੇਖ ਤੂੰ ਵਿੱਚ ਰੱਖੀ, ਬਹੁਤ ਆਸਾਨ ਤਰੀਕੇ ਨਾਲ ਆ ਪੇੜਾ ਤਿਆਰ ਕਰਤਾ ਕੱਛਾਂ ਚ ਲਾ ਕੇ।
ਨਿੰਮ ਦੇ ਪੱਤੇ ਖਵਾਈ ਜਾਂਦਾ ਯਾਰ। ਕੱਚ ਦੇ ਨਾਲ ਸਮੈਲ ਸੁਣ ਦੇ ਗਿਆ ਲੈ।
ਆਹ ਵੇ ਪੇੜਾ ਤਿਆਰ ਕਰਦਾ ਇਹ ਪੇੜਾ, ਇਹ ਆਹ ਚੱਕ। ਲਓ ਜੀ, ਇਹ ਕਿੱਡਾ ਦੀ ਡਿਸ਼ ਤਿਆਰ ਕੀਤੀ।
ਓ ਯਾਰ ਕਾਲੇ ਕੀ ਯਾਰ।
ਕਿਉਂ ਫੂਡ ਕਰਤਾ ਨਾ ਤਿਆਰ ਪੂਰਾ ਪੂਰਾ ਐਂਡ ਬਾਤ ਗੱਲਬਾਤ। ਦੋਸਤੋ, ਜੇ ਵੀਡੀਓ ਚੰਗੀ ਲੱਗਦਾ ਸ਼ੇਅਰ ਕਰ ਦਿਓ। ਧੰਨਵਾਦ, thank you.